ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਇੱਕੋ ਹੀ ਝੋਟੀ ਦਿਖਾਉਣੀ ਆ। ਚੰਗੇ ਕੱਦ ਕਾਠ ਵਾਲੀ ਆ ਤੇ ਚੰਗੇ ਮਿਲਕ ਰਿਕਾਰਡ ਵਾਲੀ ਆ। ਆਪਾਂ ਪਹੁੰਚੇ ਆ ਭਾਜੀ ਪ੍ਰਿੰਸ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਹਾਂਜੀ, ਕਿਰਪਾ ਜੀ ਮਾਲਕ ਦੀ।
ਹੋਰ ਸੁਣਾਓ, ਠੀਕ ਠਾਕ?
ਹਾਂਜੀ, ਚੜ੍ਹਦੀ ਕਲਾ ਆ। ਤੁਸੀਂ ਸੁਣਾਓ, ਠੀਕ ਠਾਕ ਪਰਿਵਾਰ?
ਵਧੀਆ। ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ ਵੀਰ ਜੀ?
ਹਾਂਜੀ, ਠੀਕ ਠਾਕ। ਆਪਣਾ ਨਾਮ ਤੇ ਐਡਰੈਸ ਦੱਸਿਓ।
ਹਾਂਜੀ। ਨਾਂ ਭਾਜੀ ਪ੍ਰਿੰਸੀਪਲ ਸਿੰਘ ਜੀ, ਪਿੰਡ ਜਗਦੇਵ ਖੁਰਦ ਜੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਅੱਛਾ ਜੀ। ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਹਾਂਜੀ ਹਾਂਜੀ। ਫੋਨ ਨੰਬਰ 9501296185।
ਠੀਕ ਹੈ ਜੀ।
ਹਾਂਜੀ ਹਾਂਜੀ। ਵੀਰ ਆਇਆ ਸੀ ਅੱਜ ਲਾਗੇ ਤੇ ਮੈਂ ਕਿਹਾ ਚਲੋ ਪਾ ਦਿੰਨੇ ਵੀਡੀਓ।
ਤੇ ਨਹੀਂ ਨਹੀਂ, ਧੰਨਵਾਦ ਤੁਹਾਡਾ ਵੀ, ਚਲੋ ਮੌਕਾ ਦਿੱਤਾ ਸਾਨੂੰ ਨਾ।
ਹਾਂਜੀ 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 ਹਾਂਜੀ।
ਤੇ ਦੱਸਿਓ ਇਹਦੇ ਬਾਰੇ ਝੋਟੀ ਦੇ ਕਿੰਨਵਾਂ ਸੂਆ?
ਇਹ ਵੀਰ ਜੀ ਪਹਿਲਾ ਸੂਆ ਵਾ, ਫੁੱਲ ਕੱਦ, ਪੂਰੀ ਵੱਡੀ ਹਾਈਟ 'ਚ ਝੋਟੀ।
ਹਾਂਜੀ।
ਪਿਓਰ ਵੀਰ ਜੀ ਚਾਰ ਦੰਦ ਹੋਏਗੀ ਝੋਟੀ।
ਅੱਛਾ ਜੀ।
ਤੇ ਛਿੱਗੀ ਵਾਲਾ ਵੀਰ ਜੀ ਤੋੜਿਆ ਵਾ, ਹੁਣ ਤੋੜਿਆ ਵਾ।
ਠੀਕ ਹੈ ਜੀ।
ਤੇ ਚੌਗੀ ਆਪਾਂ ਪਿਓਰ ਚੌਗੀ ਮੰਨੀਏ ਇਹਨੂੰ। ਤੋੜ ਲਿਆ ਵਾ ਦੰਦ ਨੇ ਛਿੱਗੀ ਵਾਲਾ, ਪਰ ਹਜੇ ਛਿੱਗੀ ਹੋਈ ਨਹੀਂ ਆ।
ਠੀਕ ਹੈ, ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਪਿਓਰ ਚਾਰ ਦੰਦ ਕੱਟੀ ਤੇ ਕੱਦ ਵੇਖ ਲਓ ਤੇ ਅੰਚਲ ਵਿਖਾ ਦਿਓ ਵੀਰ ਜੀ ਥੱਲੇ।
ਠੀਕ ਹੈ ਜੀ। ਤੇ ਕਿੰਨਾ ਕੁ ਇਸ ਟਾਈਮ?
ਆਹ ਵੇਖੋ ਕਿਹੜਾ ਕਿਹੜਾ ਲੰਮਾ ਵੀਰ ਜੀ ਥਣ ਲੱਗਾ। ਕਿਸੇ ਨੇ ਹਨਾ ਪਹਿਲਣ ਆ, ਪਰ ਮੰਨ ਲਓ ਕਿਸੇ ਨੇ ਹਨਾ ਦੂਜਾ ਸੂਆ ਵਾ, ਪਰ ਦੰਦ ਨਹੀਂ ਆਂਦੇ ਦੂਜਾ ਸੂਆ ਵਾ।
ਅੱਛਾ ਜੀ। ਠੀਕ ਹੈ, ਲਓ ਬਾਈ ਜੀ, ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਲੰਮਾ ਥਣ ਵਧੀਆ ਕੀਤਾ ਪਹਿਲੇ ਸੂਏ ਹੀ।
ਦੰਦ ਆਂਦੇ ਵੀ ਪਹਿਲਣ ਹੀ ਆ। ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ। ਤੇ ਮਗਰ ਵੀਰ ਜੀ ਕੱਟੀ ਜੇ।
ਤੇ ਚਾਰ ਦੰਦ ਆ ਤੇ ਡਬਲ ਫਾਇਦਾ ਤੁਹਾਡੇ, ਪਿੱਛੇ ਫੀਮੇਲ ਕਾਫ ਆ ਗਿਆ ਜੀ। ਤੇ ਕਿੰਨਾ ਕੁ ਜੇ ਦੁੱਧ ਇਸ ਟਾਈਮ?
ਇਹਦੇ ਥੱਲੇ ਵੀਰ ਜੀ ਦੁੱਧ ਜਿਹੜਾ 8 ਕਿਲੋ ਹੋਊਗਾ। ਅੱਠਾਂ ਤੋਂ ਭਾਈ ਅਖੰਡ ਸਬਰ ਸੁਬਰ ਚ ਜਾਣੀ ਘੱਟ ਹੋ ਜੇ, ਮੈਂ ਕਹਿ ਨਹੀਂ ਸਕਦਾ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਤੇ ਬਾਕੀ ਛੋਟੀ ਸਿੰਗੀ ਦੀ ਵੀਰ ਜੀ ਕੱਟੀ ਆ।
ਹਾਂਜੀ, ਪਿਓਰ ਜੈਡ ਬਲੈਕ ਵਿੱਚ ਆ ਗਈ ਜੀ।
ਪੂਰੀ ਵੱਡੀ। ਕਈਆਂ ਵੀਰਾਂ ਦਾ ਸ਼ੌਂਕ ਹੁੰਦਾ ਚਲੋ ਬਰੀਡ ਚ ਮਿਲ ਜੇ, ਮਾਸਾ ਲਿੱਸੀ ਮਿਲ ਜੇ।
ਹਾਂਜੀ ਹਾਂਜੀ।
ਚਲੋ ਇਹ ਵੀ ਥੋੜੀ ਸਾਂਭੀ ਘੱਟ ਆ। ਵੀਰ ਹੁਣਾਂ ਲਿਆਂਦੀ ਬੜੇ ਸ਼ੌਂਕ ਨਾਲ ਕੰਜ ਕੱਟੀ ਵੀਰ ਜੀ, ਹਰਿਆਣਿਓਂ ਲੈ ਕੇ ਆਏ ਸੀ ਵੀਰ ਹੁਣੀ।
ਠੀਕ ਹੈ, ਠੀਕ ਹੈ।
ਤੇ ਇਹ ਵੀ ਉਹਨਾਂ ਕੋਲ ਵਿਚਾਰਿਆਂ ਕੋਲ ਲਿੱਸੀ ਹੋ ਗਈ, ਅੱਜ ਕੱਲ ਲੇਬਰ ਦੀ ਤੁਹਾਨੂੰ ਪਤਾ ਕਮੀ ਆ ਥੋੜੀ ਜੀ।
ਹਾਂਜੀ ਹਾਂਜੀ, ਇਹ ਗੱਲ ਠੀਕ ਹੈ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਟਾਈਮ ਹੋ ਗਿਆ ਕੋਈ ਸੂਈ ਨੂੰ?
ਤੇ ਬਾਕੀ ਇਹ ਵੀ ਬਾਕੀ ਭਾਜੀ ਆਪਾਂ ਇਧਰੋਂ ਲਈ ਜੇ, ਆਪਾਂ ਜਿਹੜਾ ਮਾਲ ਇਧਰੋਂ ਲਿਆ ਵਾ ਇਧਰੋਂ ਦੱਸੀਦਾ ਆ।
ਠੀਕ ਹੈ ਜੀ।
ਬਾਕੀ ਵੀਰ ਭਰਾਵਾਂ ਕੋਲ ਆਪਣੇ ਨੰਬਰ ਫੀਡ ਹੀ ਆ। ਬਾਕੀ ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਸਾਰੇ ਵੀਰ ਭਰਾ ਜਾਣਦੇ ਹੀ ਆ ਪ੍ਰਿੰਸ ਵੀਰ ਨੂੰ।
ਹਾਂ, ਜਾਣਦੇ ਹੀ ਆਪਾਂ ਨੂੰ। ਹਾਂਜੀ ਹਾਂਜੀ।
ਤੇ ਕੱਟੀ ਕਿੰਨੇ ਕੁ ਚਿਰ ਦੀ ਹੋ ਗਈ ਆ?
ਇਹ ਵੀਰ ਜੀ ਕੱਟੀ ਮਹੀਨੇ ਦੇ ਲਗਭਗ ਜੀ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਬਾਕੀ ਕੋਈ ਜਿੰਨੇ ਮਰਜ਼ੀ ਟਾਈਮ ਦੀ ਲਾਈ ਜਾਵੇ, ਮਹੀਨੇ ਦੇ ਲਗਭਗ ਵੀਰ ਹੁਣਾਂ ਆਪਾਂ ਨੂੰ ਦੱਸਿਆ ਜੇ।
ਆ ਬਾਈ ਜੀ, ਚੈੱਕ ਕਰ ਸਕਦੇ ਤੁਸੀਂ। ਠੀਕ ਹੈ ਜੀ। ਤੇ ਖੋਲੋ ਮਾੜੀ ਜੀ, ਖੋਲ ਕੇ ਵਿਖਾਈਏ ਫਿਰ।
ਹਾਂਜੀ ਹਾਂਜੀ।
ਲਓ ਬਾਈ ਜੀ, ਹਰਿਆਣੇ ਵਾਲੀ ਝੋਟੀ ਆ, ਚੰਗੇ ਕੱਦ ਵਾਲੀ ਆ।
ਬਾਕੀ ਕੱਦ ਕਾਠ ਵੀਰ ਜੀ ਪੂਰਾ ਆ। ਕਈ ਵੀਰ ਭਰਾ ਦਿੰਦੇ ਨਾ ਕੱਦ ਭਾਜੀ ਕਿੱਡਾ ਕੁ ਕੱਦ ਪੂਰਾ ਵੱਡਾ ਤੇ ਲੇਵੇ ਦੀ ਬਣਤਰ ਵੇਖੋ ਕਿੱਡੀ ਸੋਹਣੀ ਲੱਗੀ।
ਹਾਂਜੀ ਹਾਂਜੀ। ਠੀਕ ਹੈ ਜੀ, ਚੈੱਕ ਕਰ ਸਕਦੇ ਤੁਸੀਂ, ਲੇਵਾ ਲੂਵਾ ਬਹੁਤ ਹੀ ਸ਼ਾਨਦਾਰ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਸ ਟਾਈਮ 8 ਲੀਟਰ ਬਿਲਕੁਲ ਰੈਡੀ ਦੁੱਧ ਆ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ, ਲੰਮਾ ਲੰਮਾ ਥਣ ਆ।
ਵੇਖੋ ਵੀਰ ਜੀ, ਮੁੱਲ ਅੱਜ ਇਹੋ ਜਿਹੇ ਕਰ ਦੇਣੇ ਆ, ਔਂਸਰਾਂ ਕੱਟੀਆਂ ਦੇ ਮੁੱਲ ਕਰ ਦੇਣੇ ਆ। ਜਿਨੇ ਜਿਨੇ ਦੀਆਂ ਔਂਸਰਾਂ ਕੱਟੀਆਂ ਹੁੰਦੀਆਂ ਨਾ, ਆਉਣਾ ਆਉਣਾ ਮੁੱਲ ਕਰ ਦੇਣਾ ਵੀਰ ਜੀ ਔਂਸਰਾਂ ਕੱਟੀਆਂ ਦਾ ਮੁੱਲ।
ਠੀਕ ਹੈ, ਠੀਕ ਹੈ ਜੀ। ਠੀਕ ਆ। ਲਓ ਬਾਈ ਜੀ, ਪ੍ਰਿੰਸ ਬਾਈ ਕੋਲ ਚੰਗੇ ਪਸ਼ੂ ਹੁੰਦੇ ਆ ਤੇ ਜਾਇਜ਼ ਮੁੱਲ ਵਿੱਚ ਹੁੰਦੇ ਆ ਤੇ ਦੁੱਧ ਵਾਲੇ ਪਸ਼ੂ ਹੁੰਦੇ ਆ ਉਹਨਾਂ ਦੇ ਕੋਲ।
ਹਾਂਜੀ। ਬਾਕੀ ਵੀਰ ਜੀ ਦੰਦ ਦੰਦ ਮੜੇ ਵਿਖਾ ਦਈਏ, ਚੌਗੀ ਆ ਕੱਟੀ।
ਠੀਕ ਹੈ ਜੀ।
ਹਾਂਜੀ ਹਾਂਜੀ। ਆਹ ਵੇਖੋ ਵੀਰ ਜੀ, ਪਿਓਰ ਚਾਰ ਦੰਦ ਆ। ਤੋੜਿਆ ਨਹੀਂ ਜੇ, ਮੈਨੂੰ ਚੇਤਾ ਭੁੱਲ ਗਿਆ, ਤੋੜਿਆ ਨਹੀਂ ਜੇ ਛਿੱਗੀ ਵਾਲਾ ਇਹਨੇ।
ਅੱਛਾ ਅੱਛਾ।
ਹਾਂਜੀ ਹਾਂਜੀ।
ਮੂੰਹ ਤੇ ਉੱਤੇ ਫੜਾ ਦਿੰਦੀ ਹੈ।
ਲੋ ਲੋ। ਆਹ ਵੀਰ ਜੀ ਵਿਖਾ ਦਈਏ ਮਾੜਾ ਜਿਹਾ ਚੰਗੀ ਤਰ੍ਹਾਂ।
ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ।
ਆਹ ਵੀਰ ਜੀ ਤੋੜਿਆ ਨਹੀਂ ਜੇ, ਉਹ ਮੈਨੂੰ ਭੁਲੇਖਾ ਲੱਗ ਗਿਆ ਵਾ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਪਿਓਰ ਚਾਰ ਦੰਦ ਆ, ਛਿੱਗੀ ਵਾਲਾ ਤੋੜਿਆ ਵੀ ਨਹੀਂ ਵੀਰ ਜੀ।
ਪੂਰੇ ਚਾਰ ਦੰਦ ਜੇ। ਠੀਕ ਹੈ, ਠੀਕ ਹੈ।
ਬਾਕੀ ਵੀਰ ਜੀ ਹੈ ਕੱਟੀ ਕੇ ਟਿਕਾਣੇ ਦੀ ਆ। ਬਾਕੀ ਚਲੋ ਢਿਲਕਣ ਦੀ ਹੁੰਦੀ, ਜੰਮੀ ਪਲੀ ਹੁੰਦੀ ਤੇ ਫਿਰ ਕਿੰਨੇ ਦੇ ਦੇਣੀ ਸੀ ਭਾਅ ਨਾਲ।
ਹਾਂਜੀ ਹਾਂਜੀ।
ਪਰ ਹੁਣ ਇਹ ਆ ਕਈ ਵੀਰ ਭਰਾਵਾਂ ਦਾ ਸ਼ੌਂਕ ਹੁੰਦਾ ਤੇ ਚਲੋ ਕੱਦ ਕਾਠ ਚ ਹੋਵੇ, ਬਾਕੀ ਕੱਦ ਕਾਠ ਚ ਵੀ ਪੂਰੀ ਆ।
ਫੇਰ ਗੱਲ ਸਹੀ ਹੈ। ਹਾਂਜੀ ਹਾਂਜੀ, ਪਿਓਰ ਚਿਹਰਾ ਮੋਹਰਾ ਆ ਗਿਆ, ਤੁਸੀਂ ਚੈੱਕ ਕਰ ਸਕਦੇ ਜੇ।
ਤੇ ਇਹ ਵੀ ਹੁਣ ਬਸ ਇਹ ਵੀ ਕਿਸੇ ਸੇਵਾ ਵਾਲੇ ਘਰ ਚਲ ਗਈ ਨਾ ਕੱਟੀ, ਫਿਰ ਦੱਸੂਗੀ ਮਗਰ ਫੇਰ ਕੱਟੀ ਆ।
ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਲੇਵਾ ਬਹੁਤ ਸੋਹਣਾ ਵੀਰ ਜੀ ਲੱਗਾ ਆ।
ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਲੇਵਾ ਲੂਵਾ। ਤੇ ਜੇ ਕੋਈ ਵੀਰ ਭਰਾ ਸਾਂਭਲ ਲੈ ਜਾਊਗਾ ਤੇ ਚੰਗਾ ਦੁੱਧ ਚਵਾਈ ਜਾਣਾ ਨੇ।
ਬਾਕੀ ਗੱਲ ਹੁੰਦੀ ਮੇਨ ਵੀ ਪਹਿਲਣ ਕੱਟੀ ਹੋਵੇ, ਥਣ ਥੂਣ ਚੰਗਾ ਹੋਵੇ।
ਹਾਂਜੀ ਹਾਂਜੀ।
ਬਾਕੀ ਥਣ ਵੇਲੋ ਦੂਜੇ ਸੂਏ ਮਈਆਂ ਅੰਗ ਲੱਗਾ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਇਹਦਾ ਜਾਇਜ਼ ਹੀ ਕਰ ਦਈਏ, 60,000 ਦੀ ਦੇ ਦਈਏ।
ਹਾਂਜੀ। ਨਹੀਂ ਕਰੀਏ ਮਾਣ ਤਾਣ।
ਤੁਸੀਂ ਕਰਾ ਲਓ ਫਿਰ,
ਕਰ ਦਈਏ ਜਾਇਜ਼ ਜਿਹਾ।
2000 ਛੱਡ ਦਈਏ।
ਨਹੀਂ, ਹੋਰ ਕਰੀਏ ਮਾਣ ਤਾਣ।
ਹਾਂਜੀ, ਤੁਸੀਂ ਕਰਨਾ ਜੇ ਫਿਰ ਤੁਸੀਂ ਕਰ ਦਿਓ।
ਪੂਰੇ 55 ਦੀ ਦੇ ਦਈਏ।
55 ਦਾ ਧੱਕਾ ਹੋਣਾ, ਚਲੋ 5-700 ਘੱਟ ਕਰ ਲੈਂਦੇ ਆ, ਧੱਕਾ ਹੋਣਾ ਜੇ ਉਦਾਂ, ਚਲੋ ਦੇ ਦਾਂਗੇ ਪੂਰੇ 55 ਦੀ ਦੇ ਦਾਂਗੇ।
ਨਹੀਂ ਚੱਲ ਕੋਈ ਨਹੀਂ, ਕੋਈ ਗੱਲ ਨਹੀਂ, ਪਹਿਲੀ ਵੀਡੀਓ ਆਪਣਾ। ਠੀਕ ਹੈ, ਲਓ ਬਾਈ।
ਮੌਕੇ ਤੇ ਫੋਨ ਲਾਵੇ, ਮਾਨਤਾਨ ਖੁੱਲੇ।
ਠੀਕ ਹੈ, ਲਓ ਜੀ, ਬਾਕੀ ਮੌਕੇ ਤੇ ਮਾਣ ਤਾਣ ਹੋਰ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਜਾਇਜ਼ ਮੁੱਲ ਕਰਤਾ ਜੇ ਵੀਰ ਨੇ।
ਮੈਂ ਨਾ ਬਿਲਕੁਲ ਵੀਰ ਜੀ, ਜਿਹੜੇ ਵੀਰਾਂ ਨੂੰ ਸ਼ੌਂਕ ਹੈ ਨਾ ਕੁੰਡੀਆਂ ਕੱਟੀਆਂ ਦਾ, ਸ਼ੌਂਕ ਪੂਰੇ ਕਰ ਦੇਣੇ ਅੱਜ ਸ਼ੌਂਕ।
ਹਾਂਜੀ ਹਾਂਜੀ, ਬਿਲਕੁਲ ਸਹੀ। ਲਓ ਬਾਈ ਜੀ, ਸ਼ੌਂਕ ਦਾ ਕੋਈ ਮੁੱਲ ਨਹੀਂ, ਬਾਕੀ ਵੀਰ ਨੇ ਪੂਰਾ ਮਾਣ ਤਾਣ ਰੱਖਿਆ ਆਪਣਾ ਵੀ। ਤੇ ਬਾਕੀ ਵੀਰ ਭਰਾ ਕੋਈ ਫੋਨ ਲਾਵੇ, ਹੋਰ ਜਾਇਜ਼ ਕਰ ਦੇਣਗੇ ਮਾਣ ਤਾਣ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।